ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪਲੀਜ਼ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਤੇ ਜਿਨ੍ਹਾਂ ਨੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਲਈ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਤੇ ਇੱਕ ਰਿਕੁਐਸਟ ਹੋਰ ਹੈ ਜੀ, ਜਿਨ੍ਹਾਂ ਜਿਨ੍ਹਾਂ ਨੇ ਜੀ ਇਸ ਵੀਡੀਓ ਤੇ ਵਿਜ਼ਿਟ ਕੀਤਾ ਆ ਤੇ ਉਹ ਜੀ ਜਾਂਦੇ ਹੋਏ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, dhandhanbabadeepsinghji ਲਿਖ ਕੇ ਹਾਜ਼ਰੀ ਪਲੀਜ਼ ਜ਼ਰੂਰ ਲਗਵਾਇਓ ਜੀ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਇਹ ਬਹੁਤ ਜ਼ਿਆਦਾ ਲੌਂਗ ਨਹੀਂ ਹੈਗੀ, ਪਰ ਬਹੁਤ ਹੀ ਬਹੁਤ ਹੀ ਪਿਆਰੀ ਵੀਡੀਓ ਹੈ ਜੀ ਕਿ ਕਿਵੇਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਵੇਂ ਜੀ ਇੱਕ ਮਾਂ ਨੂੰ ਉਸਦੇ ਬੱਚੇ ਦੇ ਨਾਲ ਮਿਲਵਾਇਆ। ਇਹ ਜਿਹੜੀ ਅੱਜ ਦੀ ਸੱਚੀ ਹੱਡਬੀਤੀ ਆ ਜੀ, ਇਹ ਤੁਹਾਡੇ ਜਿਹੜਾ ਤੁਹਾਡਾ ਵਿਸ਼ਵਾਸ ਆ ਉਹ ਹੋਰ ਵੀ ਪੱਕਾ ਕਰੂਗੀ ਧੰਨ ਧੰਨ ਗੁਰੂ ਰਾਮਦਾਸ ਜੀ ਤੇ। ਬਹੁਤ ਹੀ ਪਿਆਰੀ ਵੀਡੀਓ ਆ ਜੀ, ਬਿਨਾਂ ਸਕਿਪ ਕੀਤੇ ਐਂਡ ਤੱਕ ਪਲੀਜ਼ ਜ਼ਰੂਰ ਸੁਣਨਾ ਜੀ। ਇੱਕ ਪਰਿਵਾਰ ਆਉਂਦਾ ਜੀ amritsar ਮੱਥਾ ਟੇਕਣ ਲਈ, darbarsahib ਮੱਥਾ ਟੇਕਣ ਆਉਂਦੇ ਨੇ। ਸੋ ਤੁਹਾਨੂੰ ਪਤਾ ਹੈ ਜੀ, ਜਿਵੇਂ ਆਲਵੇਜ਼ ਹਰਿਮੰਦਰ ਸਾਹਿਬ ਦੇ ਵਿੱਚ ਸੰਗਤ ਦਾ ਇਕੱਠ ਬਹੁਤ ਹੁੰਦਾ ਆ। ਸੋ ਇਸ ਕਰਕੇ ਜੀ ਜਦੋਂ ਉਹ ਹਸਬੈਂਡ ਤੇ ਵਾਈਫ ਮੱਥਾ ਟੇਕਣ ਲਈ ਚਲੋ ਉੱਥੇ ਜੋ ਲਾਈਨ ਦੇ ਵਿੱਚ ਲੱਗਦੇ ਨੇ ਤੇ ਉਹਨਾਂ ਦਾ ਜੀ ਬੱਚਾ ਗਵਾਚ ਜਾਂਦਾ ਆ। ਬੱਚਾ 4-5, 5 ਸਾਲ ਦਾ ਬੱਚਾ ਸੀ ਉਹਨਾਂ ਦਾ, ਤੇ ਉਹਨਾਂ ਦਾ ਬੱਚਾ ਗਵਾਚ ਜਾਂਦਾ ਆ ਜੀ। ਉੱਥੇ ਫਾਦਰ ਨੂੰ ਲੱਗਦਾ ਆ ਮਦਰ ਕੋਲ ਆ, ਮਦਰ ਨੂੰ ਲੱਗਦਾ ਫਾਦਰ ਦੇ ਕੋਲ ਆ, ਕਿਉਂਕਿ ਜਿਸ ਦਿਨ ਉਹ ਮੱਥਾ ਟੇਕਣ ਆਉਂਦੇ ਨੇ ਬਹੁਤ ਜ਼ਿਆਦਾ ਰਸ਼ ਹੁੰਦਾ ਜੀ ਉਸ ਦਿਨ। ਤੇ ਜਦੋਂ ਜੀ ਦਰਸ਼ਨ ਡਿਉਢੀ ਦੇ ਕੋਲ ਪਹੁੰਚਦੇ ਨੇ ਤੇ ਜਦੋਂ ਉਸਦੇ ਫਾਦਰ ਬੱਚੇ ਦੇ ਪੁੱਛਦੇ ਨੇ ਉਹਨਾਂ ਦੇ ਮਦਰ ਨੂੰ ਕਿ ਬੱਚਾ ਤੁਹਾਡੇ ਕੋਲ ਆ, ਤੇ ਪਰ ਜੀ ਮਦਰ ਕਹਿੰਦੇ ਨੇ ਕਿ ਨਹੀਂ, ਬੱਚਾ ਤਾਂ ਤੁਹਾਡੇ ਕੋਲ ਆ। ਤੇ ਇੱਦਾਂ ਹੀ ਜੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਕਿ ਬੱਚਾ ਗਵਾ ਚੁੱਕਾ ਵਾ, ਕਿਉਂਕਿ ਫਾਦਰ ਨੂੰ ਲੱਗ ਰਿਹਾ ਸੀ ਮਦਰ ਕੋਲ ਆ, ਮਦਰ ਨੂੰ ਲੱਗ ਰਿਹਾ ਸੀ ਫਾਦਰ ਦੇ ਕੋਲ ਆ ਬੱਚਾ। ਸੋ ਜੀ ਤੁਹਾਨੂੰ ਪਤਾ ਹੀ ਆ ਜੀ ਕਿ ਇੱਕ ਫਾਦਰ ਮਦਰ ਫੀਲ ਕਰ ਸਕਦੇ ਆ ਜਦੋਂ ਇੱਕ ਬੱਚਾ ਗਵਾਚ ਜਾਵੇ ਤੇ ਉਹਨਾਂ ਦੇ ਮਨ ਤੇ ਹੈ ਨਾ, ਉਹਨਾਂ ਨੂੰ ਤਾਂ ਮੱਥਾ ਟੇਕਣਾ ਹੀ ਭੁੱਲ ਗਿਆ ਜੀ, ਉਹਨਾਂ ਨੂੰ ਕੁਛ ਨਹੀਂ ਚੰਗਾ ਲੱਗ ਰਿਹਾ ਸੀਗਾ। ਉਹਨਾਂ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਸੀਗੀ ਜਦੋਂ ਉਹਨਾਂ ਦਾ ਬੱਚਾ ਗਵਾਚਿਆ ਜੀ। ਤੇ ਇੱਧਰ ਉੱਧਰ ਜੀ ਬੱਚਾ ਪਾਗਲਾਂ ਵਾਂਗ ਲੱਭਦੇ ਫਿਰਦੇ ਨੇ, ਫਾਦਰ ਵੀ ਲੱਭ ਰਿਹਾ ਆਪਣਾ ਬੱਚਾ, ਮਦਰ ਵੀ ਲੱਭ ਰਹੀ ਆ ਜੀ ਬੱਚੇ। ਲੱਭਦੇ ਲੱਭਦੇ ਸਾਰਾ ਯਾਨੀ ਪਰਿਕਰਮਾ ਦੇ ਵਿੱਚੋਂ ਬੱਚਾ ਲੱਭ ਰਹੇ ਨੇ। ਉੱਥੇ ਜੀ ਚਲੋ ਕਿਸੇ ਨੇ ਦੱਸਿਆ ਕਿ ਤੁਸੀਂ ਅਨਾਉਂਸਮੈਂਟ ਕਰਵਾਓ, ਤੇ ਫਿਰ ਅਨਾਉਂਸਮੈਂਟ ਵੀ ਕਰਵਾਉਂਦੇ ਨੇ, ਪਰਿਕਰਮਾ ਦੇ ਵਿੱਚ ਅਲੱਗ ਤੋਂ ਸਪੀਕਰ ਲੱਗੇ ਹੋਏ ਨੇ। ਸੋ ਜੀ ਬਹੁਤ ਜ਼ਿਆਦਾ ਯਾਨੀ ਬੱਚੇ ਨੂੰ ਲੱਭਦੇ ਆ, ਥੱਕ ਹਾਰ ਚੁੱਕੇ ਹੁੰਦੇ ਆ, ਪਰ ਬੱਚਾ ਨਹੀਂ ਲੱਭ ਰਿਹਾ ਹੁੰਦਾ। ਮਦਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੁੰਦਾ ਆ ਤੇ ਉਹ ਥੱਕ ਟੁੱਟ ਕੇ ਜੀ ਇੱਕ ਥਾਂ ਤੇ ਇੱਦਾਂ ਹੀ ਬੈਠ ਜਾਂਦੀ ਆ ਜੀ। ਤੇ ਜਦੋਂ ਜੀ ਬੈਠ ਜਾਂਦੇ ਆ ਤੇ ਉਹਦੇ ਫਾਦਰ ਵੀ ਲੱਭ ਲੱਭ ਕੇ ਥੱਕ ਜਾਂਦੇ ਆ। ਐਕਚੁਅਲੀ ਜਦੋਂ ਦੇਖਿਓ ਆਪਾਂ ਖੁਸ਼ੀ ਦੇ ਵਿੱਚ ਹੁੰਦੇ ਆ ਨਾ, ਉਦੋਂ ਆਪਾਂ ਥੱਕਦੇ ਵੀ ਨਹੀਂ ਹੈਗੇ, ਪਰ ਜਦੋਂ ਆਪਾਂ ਨੇ ਮਾਈਂਡ ਤੇ ਟੈਨਸ਼ਨ ਹੁੰਦੀ ਆ ਨਾ, ਉਦੋਂ ਆਪਾਂ ਥੱਕ ਵੀ ਛੇਤੀ ਜਾਂਦੇ ਆ, ਮਾਨਸਿਕ ਤੌਰ ਤੇ ਵੀ ਤੇ ਸਰੀਰਕ ਤੌਰ ਤੇ ਵੀ। ਸੋ ਜੀ ਉਹ ਜਿਹੜੀ ਮਦਰ ਹੁੰਦੀ ਆ ਇੱਦਾਂ ਹੀ ਰੋ ਰੋ ਕੇ ਜੀ ਉੱਥੇ ਪਰਿਕਰਮਾ ਦੇ ਵਿੱਚ ਹੀ ਚਲੋ ਜੀ ਉਹ ਬੈਠ ਜਾਂਦੀ ਆ ਨੀਚੇ ਤੇ ਰੋ ਰੋ ਕੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਆ ਕਿ ਹੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਕਿ ਤੁਹਾਡੇ ਦਰ ਤੇ ਆ ਕੇ ਤਾਂ ਲੋਕਾਂ ਨੂੰ ਦਾਤਾਂ ਮਿਲਦੀਆਂ ਨੇ, ਕਿ ਮੇਰੀ ਦਾਤ ਕਿਵੇਂ ਗਵਾਚ ਸਕਦੀ ਆ, ਕਿ ਤੁਹਾਡੇ ਦਰ ਤੇ ਤਾਂ ਬੱਚਿਆਂ ਦੀ ਦਾਤ ਮਿਲਦੀ ਆ, ਤੁਹਾਡੇ ਦਰਬਾਰ ਤੇ ਆ ਕੇ ਝੋਲੀਆਂ ਭਰਦੀਆਂ ਵਾਂ, ਮਾਵਾਂ ਦੇ ਬੱਚੇ ਦੀਆਂ ਤੁਸੀਂ ਝੋਲੀਆਂ ਭਰਦੇ ਹੋ, ਬੱਚੇ ਹੁੰਦੇ ਆ ਜੀ ਉਹਨਾਂ ਦੇ, ਤੇ ਮੇਰਾ ਬੱਚਾ ਕਿਵੇਂ ਗਵਾਚ ਸਕਦਾ ਤੇਰੇ ਦਰਬਾਰ ਤੇ ਆ ਕੇ। ਬਹੁਤ ਰੋਂਦੀ ਆ ਜੀ ਉਹ, ਤੇ ਯਾਨੀ ਬੁਰਾ ਹਾਲ ਹੋਇਆ ਹੁੰਦਾ ਜੀ, ਉਹਨਾਂ ਨੂੰ ਮੱਥਾ ਟੇਕਣਾ ਵੀ ਭੁੱਲ ਜਾਂਦਾ ਵਾ ਕਿ ਅਸੀਂ ਮੱਥਾ ਟੇਕਣ ਆਏ ਆ। ਸੋ ਜੀ ਫਾਦਰ ਮਦਰ ਲੱਭ ਲੱਭ ਕੇ ਥੱਕ ਜਾਂਦੇ ਆ ਤੇ ਕੀ ਹੁੰਦਾ ਜੀ, ਤੇ ਜਦੋਂ ਉਹਦੀ ਮਾਂ ਜੀ ਅੱਧੀ ਪਰਿਕਰਮਾ 'ਚ ਬੈਠੀ ਰੋ ਰਹੀ ਹੁੰਦੀ ਆ ਜੀ, ਬਹੁਤ ਰੋ ਰਹੀ ਹੁੰਦੀ ਆ ਤੇ ਅਰਦਾਸ ਕਰ ਰਹੀ ਹੁੰਦੀ ਆ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਅੱਗੇ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਮੈਂ ਤੇਰੇ ਦਰ ਤੇ ਅਸੀਂ ਅੱਜ ਮੱਥਾ ਟੇਕਣ ਆਏ ਆ, ਕਿ ਮੇਰਾ ਬੱਚਾ ਕਿਵੇਂ ਗਵਾਚ ਸਕਦਾ ਆ, ਕਿ ਮੈਨੂੰ ਮੇਰੇ ਬੱਚੇ ਦੇ ਨਾਲ ਮਿਲਵਾ ਦੇ। ਤੇ ਜੀ ਕੀ ਹੁੰਦਾ, ਇੱਦਾਂ 15 ਕੁ ਮਿੰਟ ਗੁਜ਼ਰਦੇ ਆ, ਮਾਂ ਰੋ ਰਹੀ ਹੁੰਦੀ ਆ। ਤੁਸੀਂ ਮੰਨਣਾ ਨਹੀਂ ਕੀ ਚਮਤਕਾਰ ਹੁੰਦਾ। ਰਾਮਦਾਸ ਜੀ ਦੇ ਘਰ ਤਾਂ ਆਏ ਦਿਨ ਚਮਤਕਾਰ ਹੁੰਦੇ ਨੇ, ਕਿਉਂਕਿ ਉੱਥੇ ਸਾਕਸ਼ਾਤ ਰਾਮਦਾਸ ਜੀ ਹਮੇਸ਼ਾ ਉੱਥੇ ਹਾਜ਼ਰ ਹੁੰਦੇ ਨੇ amritsar ਦੇ ਵਿੱਚ, darbarsahib ਦੇ ਵਿੱਚ ਜੀ। ਸੋ ਜੀ 15 ਮਿੰਟ ਦੇ ਬਾਅਦ ਬੱਚਾ ਆਉਂਦਾ ਹੈ ਤੇ ਆਪਣੀ ਮਾਂ ਦੇ ਮੋਢੇ ਤੇ ਹੱਥ ਰੱਖ ਕੇ, ਪਿੱਛੋਂ ਮੋਢੇ ਤੇ ਹੱਥ ਰੱਖਦਾ ਤੇ ਆ ਕੇ ਬੋਲਦਾ ਹੈ ਮੰਮਾ। ਤੇ ਜਦੋਂ ਜੀ ਉਹ ਆਪਣੀ ਇੱਦਾਂ ਆਵਾਜ਼ ਦਿੰਦਾ ਆਪਣੀ ਮੰਮਾ ਨੂੰ ਕਿ ਮੰਮਾ ਜੀ, ਤੇ ਉਹਦੇ ਮੰਮਾ ਜੀ ਜਦੋਂ ਉਹਦੇ ਫਾਦਰ ਤੇ ਮਦਰ ਦੇਖਦੇ ਆ ਤੇ ਉਹ ਦੇਖਦੇ ਆ ਕਿ ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਖੜ੍ਹਾ ਆ ਜੀ, ਤੇ ਉਹ ਘੁੱਟ ਕੇ ਗਲ ਨਾਲ ਲਾ ਲੈਂਦੇ ਆ ਆਪਣੇ ਬੱਚੇ ਨੂੰ, ਬਹੁਤ ਪਿਆਰ ਕਰਦੇ, ਉਹਦੇ ਮੱਥਾ ਚੁੰਮਦੀ ਉਹਦੀ ਮਾਂ। ਕਿਉਂਕਿ ਬੱਚਾ ਦੇਖੋ ਜੀ ਜਦੋਂ ਗਵਾਚ ਜਾਂਦਾ, ਇੱਕ ਫਾਦਰ ਮਦਰ ਤੋਂ ਵੱਧ ਕੋਈ ਨਹੀਂ ਜਾਣਦਾ ਇਸ ਦੁੱਖ ਨੂੰ। ਤੇ ਜਦੋਂ ਉਹਦਾ ਬੱਚਾ ਮਿਲਦਾ ਜੀ ਉਹਨਾਂ ਨੂੰ, ਉਹ ਬਹੁਤ ਹੀ ਹੋਰ ਵੀ ਜ਼ਿਆਦਾ ਰੋਂਦੇ ਨੇ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਜੀ ਉਹ ਸ਼ੁਕਰੀਆ ਕਰਦੇ ਨੇ। ਦੇਖੋ ਜੀ ਪਹਿਲਾਂ ਉਹ ਸਾਰੇ ਕਿਤੇ ਬੱਚਾ ਲੱਭ ਰਹੇ ਹੁੰਦੇ, ਆਪਣਾ ਬੱਚਾ ਨਹੀਂ ਲੱਭਦਾ ਉਹਨਾਂ ਨੂੰ, ਸਾਰੇ ਕਿਤੇ ਅਨਾਉਂਸਮੈਂਟ ਵੀ ਕਰਵਾਉਂਦੇ ਆ। ਕਿਵੇਂ ਚਮਤਕਾਰ ਹੁੰਦਾ ਦੇਖੋ ਜੀ, ਇੰਨੇ ਰਸ਼ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਬੱਚਾ ਨਹੀਂ ਲੱਭ ਰਿਹਾ ਸੀ, ਇੰਨੇ ਰਸ਼ ਦੇ ਵਿੱਚ ਤੁਸੀਂ ਸੋਚੋ ਬੱਚਾ ਕਿਵੇਂ ਉਹਨਾਂ ਤੱਕ ਪਹੁੰਚਿਆ। ਤੇ ਜਦੋਂ ਫਿਰ ਹੁਣ ਅੱਗੇ ਜਿਹੜੀ ਵੀਡੀਓ ਹੈ ਜੀ ਉਹ ਤੁਹਾਡੇ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਜਦੋਂ ਉਸ ਮਾਂ ਨੇ ਬੱਚੇ ਨੂੰ ਪੁੱਛਿਆ ਕਿ ਬੇਟਾ ਤੁਹਾਨੂੰ ਇੱਥੇ ਕੌਣ ਛੱਡ ਕੇ ਗਿਆ ਮੇਰੇ ਕੋਲ, ਤੇ ਬੱਚੇ ਨੇ ਜੀ ਇੱਦਾਂ ਇਸ਼ਾਰਾ ਕੀਤਾ ਦੂਰ, ਜਿਹੜੇ ਜਾ ਰਹੇ ਸੀਗੇ, ਉਹ ਕਹਿੰਦੇ ਕਿ ਉਹ ਜਾ ਰਹੇ ਨੇ, ਹੱਥ ਇਸ਼ਾਰਾ ਕਰਦਾ ਆ ਜੀ ਆਪਣੀ ਮਦਰ ਨੂੰ ਕਿ ਉਹ ਛੱਡ ਕੇ ਗਏ ਨੇ। ਜਦੋਂ ਉਹਨਾਂ ਦੀ ਮਦਰ ਦੇਖਦੇ ਨੇ, ਉਹ ਬੈਕ ਹੁੰਦੀ ਆ ਜੀ ਉਹਨਾਂ ਦੀ, ਉਹਨਾਂ ਨੇ ਵਾਈਟ ਕਲਰ ਦਾ ਕੁੜਤਾ ਪਜਾਮਾ ਪਾਇਆ ਹੁੰਦਾ ਆ ਜੀ ਤੇ ਵਾਈਟ ਕਲਰ ਦੀ ਉਹਨਾਂ ਦੀ ਦਾੜ੍ਹੀ ਹੁੰਦੀ ਆ। ਸੋ ਵਾਈਟ ਕਲਰ ਦਾ ਹੀ ਚੋਲਾ ਟਾਈਪ ਪਾਇਆ ਹੁੰਦਾ ਜੀ ਉਹਨਾਂ ਨੇ। ਸੋ ਜੀ ਜਦੋਂ ਉਹ ਦੇਖਦੇ ਆ, ਇੱਕ ਰਸ਼ ਵੀ ਬਹੁਤ ਹੁੰਦਾ ਆ, ਤੇ ਉਹਨਾਂ ਦੇ ਮਦਰ ਤੇ ਉਹਨਾਂ ਦੇ ਫਾਦਰ ਉਹਨਾਂ ਨੂੰ ਜਾਂਦੇ ਨੇ ਜੀ ਕਿ ਚਲੋ ਆਪਾਂ ਨਾ ਸ਼ੁਕਰੀਆ ਕਰਕੇ ਆਉਂਦੇ ਆ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾਇਆ ਜੀ। ਪਰ ਜੀ ਦੇਖਿਓ ਬੱਚਾ, ਦੇਖੋ ਜੀ, ਜੇ ਉਹ ਆਮ ਇਨਸਾਨ ਹੁੰਦਾ ਤੇ ਉਹ ਦੇਖੋ ਜੀ ਉਹ ਬੱਚੇ ਨੂੰ ਦੇਖ ਕੇ ਉਹਨਾਂ ਦੇ ਕੋਲ ਖੜਦਾ ਜੀ, ਉੱਥੇ ਉਹਨਾਂ ਨਾਲ ਗੱਲਬਾਤ ਕਰਦਾ ਹਨਾ। ਪਰ ਉਹ ਬੱਚੇ ਨੂੰ ਦੂਰੋਂ ਹੀ ਛੱਡ ਕੇ ਉਹਨਾਂ ਦੇ ਮਾਪਿਓ ਕੋਲ ਉਹ ਚਲੇ ਗਏ ਤੇ ਬੱਚੇ ਨੇ ਵੀ ਦੂਰੋਂ ਦਿਖਾਇਆ ਜਾਂਦਿਆਂ ਨੂੰ ਕਿ ਉਹ ਜਾ ਰਹੇ ਨੇ। ਤੇ ਜਦੋਂ ਉਹਨਾਂ ਦੇ ਮਦਰ ਨੇ ਭੀੜ ਦੇ ਵਿੱਚ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰੀਏ, ਉਹ ਭੀੜ ਦੇ ਵਿੱਚ ਹੀ ਗਾਇਬ ਹੋ ਗਏ ਜੀ। ਕਹਿੰਦੇ ਹੁੰਦੇ ਆ, ਜਿਹਨੂੰ ਨੰਗੀਆਂ ਅੱਖਾਂ ਤੋਂ ਆਪਾਂ ਨਾ ਦੇਖ ਸਕੀਏ, ਜਿਨ੍ਹਾਂ ਨੂੰ ਆਪਾਂ ਅੱਖਾਂ ਰਾਹੀਂ ਆਪਾਂ ਲੱਭ ਨਾ ਸਕੀਏ, ਉਹ ਧੰਨ ਧੰਨ ਗੁਰੂ ਰਾਮਦਾਸ ਜੀ ਹੁੰਦੇ ਆ ਜੀ। ਆਪਾਂ ਦੇਖੋ ਜੀ, ਨਾਰਮਲ ਆਪਾਂ ਇਨਸਾਨ ਆ ਜੀ, ਆਪਾਂ ਨੂੰ ਇੱਦਾਂ ਦਰਸ਼ਨ ਨਹੀਂ ਹੋ ਸਕਦੇ ਉਹਨਾਂ ਦੇ, ਪਰ ਦੇਖੋ ਵਾਹਿਗੁਰੂ ਜੀ ਨੇ ਉਹ ਫਿਰ ਵੀ, ਮੈਂ ਤਾਂ ਸਮਝਦੀ ਹਾਂ ਉਹਨਾਂ ਦੇ ਮਦਰ ਬਹੁਤ ਹੀ ਕਰਮਾਂ ਵਾਲੇ ਸੀ ਜਿਨ੍ਹਾਂ ਨੂੰ ਚਲੋ ਇੰਨੀ ਕੁ ਵੀ ਝਲਕੀ ਦੇਖਣ ਨੂੰ ਮਿਲੀ ਉਹਨਾਂ ਦੀ। ਉਹ ਬਹੁਤ ਲੱਭਦੇ ਨੇ ਜੀ, ਉੱਥੇ ਉਹ ਗਾਇਬ ਹੀ ਹੋ ਜਾਂਦੇ ਨੇ, ਉਹ ਮਿਲਦੇ ਹੀ ਨਹੀਂ ਹੈਗੇ। ਸੋ ਧੰਨ ਧੰਨ ਗੁਰੂ ਰਾਮਦਾਸ ਜੀ ਖੁਦ ਆ ਕੇ ਉਸ ਬੱਚੇ ਨੂੰ ਉਹਨਾਂ ਦੇ ਮਾਂ ਦੇ ਕੋਲ ਛੱਡ ਕੇ ਆਉਂਦੇ ਨੇ। ਧੰਨ ਧੰਨ ਗੁਰੂ ਰਾਮਦਾਸ ਜੀ ਹਮੇਸ਼ਾ ਹੀ amritsar ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰ ਹੁੰਦੇ ਆ। ਆਪਾਂ ਨੂੰ ਲੋੜ ਆ ਜੀ ਬਸ ਉੱਥੇ ਜਾ ਕੇ ਉਹਨਾਂ ਨੂੰ ਮਹਿਸੂਸ ਕਰਨ ਦੀ, ਆਪਾਂ ਫੀਲ ਕਰ ਸਕਦੇ ਹਾਂ ਉੱਥੇ ਜਾ ਕੇ ਉਹਨਾਂ ਦੀ ਉਸ ਪਾਵਰ ਨੂੰ, ਉਹਨਾਂ ਦੀ ਜਿਹੜੀ ਪੋਜ਼ੀਟਿਵ ਐਨਰਜੀ ਉੱਥੇ ਆਲਵੇਜ਼ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਆਪਾਂ ਜਾ ਕੇ ਜੀ ਆਪਾਂ ਉੱਥੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਮੋਸਟਲੀ ਆਪਾਂ ਨੂੰ ਉੱਥੇ ਜਾ ਕੇ ਆਪਾਂ ਨੂੰ ਫੀਲ ਕਰਨੀ ਚਾਹੀਦੀ ਉਹਨਾਂ ਦੀ ਉਹ ਐਨਰਜੀ। ਤੇ ਦੇਖੋ ਜੀ ਕਿਵੇਂ ਗੁਰੂ ਰਾਮਦਾਸ ਜੀ ਨੇ ਇੱਕ ਮਦਰ ਨੂੰ, ਇੱਕ ਫਾਦਰ ਨੂੰ ਉਹਨਾਂ ਦੇ ਬੱਚੇ ਦੇ ਨਾਲ ਮਿਲਵਾਇਆ। ਤੇ ਮੋਸਟਲੀ ਦੇਖੋ ਜੀ ਆਪਾਂ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, amritsar ਦੇ ਵਿੱਚ ਖਾਸ ਕਰਕੇ, ਤੁਸੀਂ ਦੇਖੋ ਜੀ ਜਦੋਂ ਆਪਾਂ ਜਾਂਦੇ ਹਾਂ, ਮੇਰੀ ਇੱਕ ਰਿਕੁਐਸਟ ਆ ਮੇਰੇ ਸਾਰੇ ਭੈਣ ਭਰਾਵਾਂ ਨੂੰ ਕਿ ਜਦੋਂ ਆਪਾਂ ਜਾਈਦਾ ਵਾ, ਹੋ ਸਕੇ ਤਾਂ ਤੁਸੀਂ ਗੁਰੂ ਰਾਮਦਾਸ ਜੀ ਦੇ ਜਦੋਂ ਦਰ 'ਤੇ ਜਾਂਦੇ ਹੋ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਟਾਈਮ ਉੱਥੇ ਤੁਸੀਂ ਸਪੈਂਡ ਕਰ ਸਕਦੇ ਹੋ ਤੇ ਉਹ ਟਾਈਮ ਬਾਣੀ ਪੜ੍ਹਨ ਦੇ ਵਿੱਚ ਹੀ ਗੁਜ਼ਾਰੋ ਆਪਣਾ। ਮੋਸਟਲੀ ਲੋਕ ਕੀ ਕਰਦੇ ਨੇ ਜੀ, ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਫੋਨਾਂ 'ਤੇ ਫੋਟੋਜ਼ ਕਲਿੱਕ ਕਰਨ ਲੱਗ ਜਾਂਦੇ ਨੇ ਆਪਣੀਆਂ। ਸੋ ਇਹ ਚੀਜ਼ਾਂ ਨੂੰ ਅਵੋਇਡ ਕਰਕੇ ਜੀ ਜਦੋਂ ਤੁਸੀਂ amritsar Gurdwara ਸਾਹਿਬ ਜਾਂਦੇ ਹੋ ਤੇ ਉਦੋਂ ਤੁਸੀਂ ਜੀ ਬਾਣੀ ਪੜ੍ਹਿਆ ਕਰੋ ਉੱਥੇ ਬੈਠ ਕੇ, ਵੱਧ ਤੋਂ ਵੱਧ ਉਹਨਾਂ ਦੇ ਨਾਲ ਤੁਸੀਂ ਗੁਰੂ ਜੀ ਦੇ ਨਾਲ ਤੁਸੀਂ ਆਪਣਾ ਬੈਠ ਕੇ ਤੁਸੀਂ ਉਹਨਾਂ ਨਾਲ ਇੰਟਰੈਕਟ ਕਰਿਆ ਕਰੋ। ਕਿਉਂਕਿ ਦੇਖੋ ਜੀ ਬਹੁਤ ਆਪਾਂ ਇੱਕ ਤਾਂ ਉੱਦਾਂ ਬਿਜ਼ੀ ਸ਼ਡਿਊਲ ਰਹਿੰਦਾ ਹਨਾ ਲਾਈਫ ਦੇ ਵਿੱਚ, ਆਪਾਂ ਨਹੀਂ ਇੰਨਾ ਟਾਈਮ ਕੱਢ ਸਕਦੇ, ਪਰ ਜਦੋਂ ਆਪਾਂ ਐਟਲੀਸਟ ਜਾਂਦੇ ਹਾਂ ਹਨਾ, ਆਪਣੇ ਬਿਜ਼ੀ ਆਪਣੇ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਜਦੋਂ ਆਪਾਂ ਜਾਂਦੇ ਹਾਂ, ਤੇ ਉਦੋਂ ਆਪਾਂ ਨੂੰ ਇਹ ਚਾਹੀਦਾ ਵਾ ਕਿ ਆਪਾਂ ਜਦੋਂ ਗਏ ਹਾਂ ਤੇ ਉੱਥੇ ਜਾ ਕੇ ਆਪਾਂ ਬਾਣੀ ਪੜ੍ਹੀਏ, ਕੀਰਤਨ ਸੁਣੀਏ ਵੱਧ ਤੋਂ ਵੱਧ ਹਨਾ, ਤਾਂ ਕਿ ਆਪਾਂ ਵੱਧ ਤੋਂ ਵੱਧ ਦਾਤਾਂ ਗੁਰੂ ਰਾਮਦਾਸ ਜੀ ਦੇ ਦਰ ਤੋਂ ਆਪਾਂ ਆਪਣੀ ਝੋਲੀ 'ਚ ਪਵਾ ਕੇ ਲੈ ਕੇ ਆਈਏ, ਨਾ ਕਿ ਆਪਾਂ ਉੱਥੇ ਮੋਬਾਈਲ ਤੇ ਪਿਕ ਖਿੱਚਣ ਦੇ ਵਿੱਚ ਜਾਂ ਫਿਰ ਵੀਡੀਓਜ਼ ਬਣਾਉਣ ਦੇ ਵਿੱਚ ਆਪਣਾ ਟਾਈਮ ਵੇਸਟ ਕਰੀਏ। ਸੋ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਬਹੁਤ ਸਾਰੀਆਂ ਦਾਤਾਂ ਮਿਲਦੀਆਂ ਜੀ, ਬਸ ਮੰਗਣਾ ਆਉਣਾ ਚਾਹੀਦਾ ਆਪਾਂ ਨੂੰ। ਗੁਰੂ ਰਾਮਦਾਸ ਜੀ ਤਾਂ ਹਮੇਸ਼ਾ ਦੇਣ ਨੂੰ ਤਿਆਰ ਰਹਿੰਦੇ ਨੇ। ਤੇ ਆਹ ਜਿਹੜੀ ਵੀਡੀਓ ਸੀਗੀ ਜੀ, ਮੈਨੂੰ ਸੁਣ ਕੇ ਮੈਨੂੰ ਬਹੁਤ ਪਿਆਰੀ ਲੱਗੀ ਜੀ ਇਹ ਵੀਡੀਓ। ਸੋ ਮੈਨੂੰ ਲੱਗਿਆ ਕਿ ਆਪਣੇ ਵੀ ਵਿਊਅਰਸ ਦੇ ਨਾਲ ਮੈਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ। ਜਦੋਂ ਇੱਦਾਂ ਦੀਆਂ ਸੱਚੀਆਂ ਹੱਡਬੀਤੀਆਂ ਸੁਣਦੇ ਆ, ਆਪਾਂ ਨੂੰ ਆਪਣੇ ਪਰਮਾਤਮਾ ਤੇ ਹੋਰ ਵੀ ਵਿਸ਼ਵਾਸ ਪੱਕਾ ਹੁੰਦਾ ਜੀ। ਸੋ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲਿਖ ਕੇ ਪਲੀਜ਼ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।